ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਕਿਰਪਾਲ ਸਿੰਘ ਆਸਾ ਅਮਰੀਕਾ ਤੋਂ ਨਿਮਰਤਾ ਸਹਿਤ ਬੇਨਤੀ ਕਰਨ ਲੱਗਿਆ ਜੀ। ਤੇ ਜਿਹੜਾ ਜੀ ਆਪਣਾ ਪ੍ਰੋਜੈਕਟ ਸੀਗਾ ਤੇ ਵੀ ਤੁਸੀਂ ਬਹੁਤ ਵੀ ਸਾਥ ਦਿੰਦੇ ਹੋ, ਲੋਕ ਬਹੁਤ ਸੁਣਦੇ ਆ ਜੀ। ਤੇ ਬਾਬੇ ਦੇ ਬਚਨ, ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਵੀ ਜੋ ਹੈ ਕਿ ਅਲੌਕਿਕ ਨਜ਼ਾਰੇ, ਮਿਰੇਕਲਸ ਵਗੈਰਾ ਸਾਰੇ ਵੀ ਲੋਕ ਸੁਣਦੇ ਆ ਜੀ, ਬ- ਬਹੁਤ ਖੁਸ਼ੀ ਹੁੰਦੀ ਹੈ ਜੀ। ਤੇ ਅੱਜ ਹੀ ਜੇ ਵੀ ਅੱਜ ਮੈਂ ਸਾਖੀ ਸੁਣਨਾ ਚਾਹੁੰਦਾ ਸੀਗਾ ਜੀ ਅਹ ਵੀ ਜਿਹੜੇ ਭਾਰਤ ਦੇ, ਆਜ਼ਾਦ ਭਾਰਤ ਦੇ ਜਿਹੜੇ ਦੂਜੇ ਰਾਸ਼ਟਰਪਤੀ ਹੋਇਆ ਡਾਕਟਰ ਸਰਵੇਪਾਲੀ ਅਹ ਸਰਵੇਪਾਲੀ ਅਹ ਰਾਧਾਕ੍ਰਿਸ਼ਨ, ਉਹਨਾਂ ਦੀ ਸਾਖੀ ਸੁਣਾਉਣੀ ਚਾਹੁੰਦਾ ਸੀ ਦਾਸ। ਤੇ ਇਹ ਭਾਰਤ ਦੇ ਦੂਜੇ ਰਾਸ਼ਟਰਪਤੀ ਹੋਏ ਜੀ। ਇਹਨਾਂ ਨੇ ਵੀ ਬਾਬਾ ਜੀ ਕੋਲ ਬੇਨਤੀ ਕਰਕੇ, ਧੰਨ ਧੰਨ ਬਾਬਾ ਈਸ਼ਰ ਸਿੰਘ ਬੇਨਤੀ ਕਰਕੇ ਇਹ ਬਾਬਾ ਜੀ ਨੂੰ ਰਾਸ਼ਟਰਪਤੀ ਭਵਨ ਵਿੱਚ ਵੀ ਚਰਨ ਪਾਉਣ ਇਹਨਾਂ ਨੇ ਬੇਨਤੀ ਕੀਤੀ ਸੀ। ਤੇ ਇਹਨਾਂ ਦਾ ਜਿਹੜਾ ਸੀਗਾ ਨਾ ਵੀ ਵੀ ਆਪਣਾ ਟੈਨਿਓਰ ਸੀਗਾ ਜੀ, ਉਹ ਉਸ ਮੌਕੇ ਨਾ ਜੀ ਉਹ ਵੀ ਦੂਜੇ ਰਾਸ਼ਟਰਪਤੀ ਸੀ, ਇਹਨਾਂ ਦਾ ਸੀਗਾ ਤੇਰਾਂ ਪੰਜ ਉੱਨੀ ਸੌ ਬਾਹਠ ਤੋਂ ਲੈ ਕੇ ਨਾ ਤੇਰਾਂ ਪੰਜ ਉੱਨੀ ਸੌ ਸਤਾਹਠ ਤੱਕ ਪੰਜ ਸਾਲ ਦਾ ਟੈਨਿਓਰ ਸੀ ਇਹਨਾਂ ਦਾ ਰਾਸ਼ਟਰਪਤੀ ਦਾ। ਬਹੁਤ ਇੰਟੈਲੀਜੈਂਟ ਸੀ, ਬਹੁਤ ਇੰਟੈਲੀਜੈਂਟ ਸੀਗੇ ਇਹ ਨਾ ਜੀ, greatest thinker of twentieth century, greatest thinker of twentieth century ਦੇ ਸੀਗੇ। ਤੇ ਇਹਨਾਂ ਤੇ Vice Chancellor of Hindu University Banaras ਦੇ ਵੀ ਰਹੇ ਆ, ਵਾਈਸ ਚਾਂਸਲਰ ਰਿਹਾ ਜੀ। ਤੇ ਵੀ ਉੱਥੇ ਰਿਹਾ ਬਿਰਲੇ ਮੰਦਰ ਦੇ ਪਿੱਛੇ ਬਾਬੇ ਦੀਵਾਨ ਲੱਗੇ ਹੁੰਦੇ ਸੀ ਉਦੋਂ ਉਦੋਂ ਸੀਗੇ। ਤੇ ਇਸ ਵੱਡੀ ਗੱਲ ਇਹ ਜੀ ਵੀ ਇਹਦੇ 'ਚ ਵੀ ਉਸ ਮੌਕੇ ਐਟ that time specially ਨਾ ਜੀ, ਤੇ ਵੀ ਪ- ਪੰਜਾਬ ਦੇ ਵੀ ਸਾਬਕਾ ਤੇ ਆਪਣਾ ਵੀ ਮੰਤਰੀ ਜੀ ਤੇ ਸਰਦਾਰ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਅਹ, ਅਨਲ ਸੇਵਕ ਜਿਹੜੇ ਕਿ ਅਹ, ਡਾਕਟਰ ਸਾਹਿਬ ਮਹੇਸ਼ਿੰਦਰ ਸਿੰਘ ਗਰੇਵਾਲ ਤੇ ਦੇ ਆਪਣਾ ਉਹਨਾਂ ਦੇ ਬ੍ਰਦਰ ਸੀ ਡਾਕਟਰ ਗਰੇਵਾਲ, ਉਹ ਵੀ ਨਾਲ ਹੀ ਸੀ, ਬਾਬਾ ਜੀ ਦੇ ਨਾਲ ਗਏ ਸੀ ਹਨਾ। ਤੇ ਦ- ਦਾਸ ਦੇ ਪਿਤਾ ਜੀ ਨੂੰ ਵੀ ਪ- ਪਤਾ ਸੀ ਇਸ ਸਾਰੇ ਗੱਲ ਦਾ, ਦਾਸ ਦੇ ਦਾਦਾ ਜੀ ਨੂੰ ਪਤਾ ਸੀ, ਉਹਨਾਂ ਤੋਂ ਵੀ ਸਾਰੇ ਬ- ਬਚਨ ਸਰਵਣ ਕੀਤੇ ਸੀ, ਉਹਨੇ ਬੁੱਕਸ ਵਗੈਰਾ ਦੇਖੀਆਂ ਸੀ ਸਾਰਾ। ਤੇ ਵੀ ਜਿਵੇਂ ਨਾ ਇਹ ਉਸ ਮੌਕੇ ਤੇ ਤੇ, ਅਹ, ਉੱਨੀ ਜੁਲਾਈ ਉੱਨੀ ਸੌ ਤਰੇਹਠ ਨੂੰ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਦੋ ਤਿੰਨ ਕੁ ਮਹੀਨੇ ਪਹਿਲਾਂ ਨਾ, ਤੇ ਬ- ਤਿੰਨ ਕੁ ਮਹੀਨੇ ਪਹਿਲਾਂ ਬਾਬਾ ਜੀ ਉੱਥੇ ਗਏ ਸੀ ਉੱਨੀ ਜੁਲਾਈ ਉੱਨੀ ਸੌ ਤਰੇਹਠ ਨੂੰ। ਹਾਂਜੀ, ਤੇ ਜਿਵੇਂ ਹੁਣ ਗੁਰਬਾਣੀ ਦੇ ਵਿੱਚ ਆਉਂਦਾ, ਹਰ ਕਾ ਸੰਤ ਹਰ ਕੀ ਹਰ ਮੂਰਤ ਜਿਸ ਹਿਰਦੇ ਹਰ ਨਾਮ ਮੁਰਾਰ। ਹਰ ਕਾ ਸੰਤ ਹਰ ਕੀ ਹਰ ਮੂਰਤ ਜਿਸ ਹਿਰਦੇ ਹਰ ਨਾਮ ਮੁਰਾਰ। ਹਾਂਜੀ, ਮਸਤਕ ਭਾਗ ਹੋਏ ਜਿਸ ਲਿਖਿਆ ਸੋ ਗੁਰਮਤਿ ਹਿਰਦੇ ਹਰ ਨਾਮ ਸਮਾਰ। ਗਿਆਰਾਂ ਸੌ ਪੈਂਤੀ ਅੰਗ ਦੇ ਵਿੱਚ ਆਉਂਦਾ ਹੈ ਇਹ ਵੀ ਜਿਹੜੇ ਅਹ, ਵੀ ਹਰੀ ਦੇ ਸੰਤ ਹੁੰਦੇ ਆ, ਉਹ ਮੂਰਤ ਹੁੰਦੇ ਆ ਜੀ। ਤੇ ਸਾਰੇ ਵੀ ਇਹ ਬਸ ਤਰ੍ਹਾਂ ਸੀ ਬਾਬਾ ਜੀ ਦੇ ਦੀਵਾਨ ਜੀ ਜਿਵੇਂ ਬਿਰਲੇ ਮੰਦਰ ਦੇ ਮਗਰ ਲੱਗੇ ਹੁੰਦੇ ਸੀਗੇ, ਉੱਥੇ ਵੀ ਵੀ ਸਾਰੇ ਵੱਡੇ ਵੱਡੇ ਬੰਦੇ ਜੀ ਸਾਰੇ, ਜਿਵੇਂ ਸ- ਵੀ ਮਜੀਠੀਆ ਪਰਿਵਾਰ ਤੇ ਸਰਦਾਰ ਸਰਜੀਤ ਸਿੰਘ ਮਜੀਠੀਆ, ਉਹਨਾਂ ਦਾ ਪਰਿਵਾਰ ਬਹੁਤ ਵੀ ਭਾਰਤ ਦੇ ex deputy defence minister, deputy defence minister of India at that time ਹੈ ਉਹ ਸੀਗੇ ਜੀ। ਉਹ ਵੀ ਆਉਂਦੇ ਹੁੰਦੇ ਸੀ, ਬਾਬਾ ਜੀ ਦੇ ਸ਼ਰਧਾਲੂ ਸੀ। ਤੇ ਸਭ ਆਪਣਾ ਆਪਣਾ ਰਾਏ ਬਹਾਦਰ ਵਿਸਾਖਾ ਸਿੰਘ ਤੇ ਆਰਕੀਟੈਕਚਰ ਆਫ ਆਪਣਾ ਕਨੌਟ ਪਲੇਸ ਐਕਚੁਅਲੀ ਉਹਨਾਂ ਜਿਹਨੇ ਬਣਾਈ ਸੀ, ਆਰਕੀਟੈਕਚਰ ਵੀ ਸੀ ਉਹਨਾਂ ਦੇ, ਉੱਥੋਂ ਬਣਾਈ ਸੀ। ਫਿਰ ਗੋਸਵਾਮੀ ਗਣੇਸ਼ ਦੱਤ, spiritual spiritual leader of Hindus, ਤੇ ਜਿਨ੍ਹਾਂ ਦੇ ਐਸਟੀ ਕਾਲਜ, ਐਸਟੀ ਸਕੂਲ, ਉਹ ਵੀ ਉਹ ਵੀ ਚੱਲਦੇ ਜੀ, ਉਹ ਵੀ ਸੀ ਆਉਂਦੇ ਹੁੰਦੇ ਸੀ ਤੇ ਵੀ ਸਾਰੇ ਚੱਲਦੇ ਸੀ। ਫਿਰ ਜੁਗਲ ਕਿਸ਼ੋਰ ਬ- ਬਿਰਲਾ, ਜੁਗਲ ਕਿਸ਼ੋਰ ਬਿਰਲਾ ਜੀ, ਉਹ ਵੀ ਉੱਥੇ ਆਉਂਦੇ ਸੀ, ਬਾਬਾ ਜੀ ਸ਼ਰਧਾਲੂ ਸੀ ਜੀ। ਤੇ ਡਾਕਟਰ ਕਪੂਰ ਸੀ ਵੱਡਾ ਜੀ, ਬਾਬੇ ਦੇ ਬਚਨ ਵੀ ਭਰੇ ਹੋਏ ਆ। ਡਾਕਟਰ ਕਪੂਰ ਹੈ, ਡਾਕਟਰ ਕਪੂਰ ਵੀ ਹੁੰਦਾ ਸੀ। ਤੇ ਆਪਣਾ ਬਿਰਲੇ ਦਾ ਜੀ ਆਪਣਾ ਇਹ ਸਾਥੀ ਸੀ ਜੀ ਅਹ ਨਰਾਇਣ ਦਾਸ, ਉਹ ਵੀ ਉਹ ਵੀ ਆਉਂਦੇ ਹੁੰਦੇ ਸੀ ਜੀ। ਫਿਰ ਕੀਰਤਨੀ ਉੱਥੇ ਬ- ਬ- ਕੀਰਤਨ ਕਰਦੇ ਹੁੰਦੇ ਸੀ ਤੇ ਉੱਥੇ ਵੀ ਅਮ, ਫਿਰ ਬਾਬਾ ਜੀ ਕੋਲ ਬੇਨਤੀ ਕੀਤੀ ਜੀ ਉਹਨਾਂ ਨੇ ਵੀ, ਕਹਿੰਦੇ ਵੀ ਰਾਸ਼ਟਰਪਤੀ ਨੇ ਵੀ ਅਮ, ਵੀ ਅ, ਗੋਸਵਾਮੀ ਗਣੇਸ਼ ਦੱਤ ਕੋਲ ਬੇਨਤੀ ਕੀਤੀ, ਉਹਨਾਂ ਦੇ ਸ਼ਰਧਾਲੂ ਸੀ ਜੀ। ਤੇ ਵੀ ਉਹ ਮਤਲਬ ਰਾਸ਼ਟਰਪਤੀ ਉਹਨਾਂ ਨੂੰ ਮਾ- ਵੀ ਆਪਦਾ ਸਪਿਰਚੁਅਲ ਗੁਰੂ ਮੰਨਦੇ ਸੀ ਗੋਸਵਾਮੀ ਗਣੇਸ਼ ਦੱਤ ਨੂੰ, ਬਾਬਾ ਜੀ ਦੇ ਸ਼ਰਧਾਲੂ ਸੀ। ਉਹਨਾਂ ਨੇ ਬੇਨਤੀ ਕੀਤੀ ਬਾਬਾ ਜੀ ਵੀ ਬ- ਉਹਨਾਂ ਦਾ ਫੋਨ ਆਇਆ ਵੀ ਆਪਣਾ ਰਾਸ਼ਟਰਪਤੀ ਡਾਕਟਰ ਸਰਵੇਪਾਲੀ ਤੇ ਰਾਧਾ ਕ੍ਰਿਸ਼ਨ ਦਾ, ਤੇ ਉਹ ਤੁਹਾਨੂੰ ਵੀ ਉੱਥੇ ਤੇ ਸਰਵੇਪਾਲੀ ਆਪਣਾ ਰਾਧਾ ਕ੍ਰਿਸ਼ਨ ਨੇ ਤੁਹਾਨੂੰ ਬਾਬਾ ਜੀ ਵੀ ਉੱਥੇ ਇਨਵੀਟੇਸ਼ਨ ਦਿੱਤਾ ਵੀ ਤੁਸੀਂ ਉੱਥੇ ਰਾਸ਼ਟਰਪਤੀ ਦੇ ਵਿੱਚ ਭਵਨ ਦੇ ਚਰਨ ਪਾਓ। ਬਾਬਾ ਜੀ ਦੇ ਵਿੱਚ ਕੀਤਾ ਵੀ ਸਾਡਾ ਤਾਂ ਕੋਈ ਕੰਮ ਹੀ ਨਹੀਂ ਜੀ ਉਹਨਾਂ ਦਾ। ਉਹਨਾਂ ਕੋਲ ਤਾਂ ਵੀ ਕਹਿੰਦੇ ਵੀ ਵੀ ਆਪਣਾ ਗੋਸਵਾਮੀ ਜੀ ਉਹ ਜਾਂਦੇ ਆ ਉੱਥੇ, ਉਹ ਜਾਂਦਾ ਜਾਂ ਤਾਂ ਵੀ ਕਿਸੇ ਨੇ ਕੁਛ ਲੈਣਾ ਹੋਵੇ ਉਹ ਤੋਂ ਲੈਣਾ ਹੋਵੇ ਉਹ ਜਾਂਦਾ, ਕੋਈ ਵੀ ਕੋਈ ਗਾਉਂ ਹੋਵੇ ਕਿਸੇ ਦਾ, ਤੇ ਜਾਂ ਉੱਥੇ ਕੋਈ ਜਾਂਦਾ ਕੋਈ ਗੁਨਾਹਗਾਰ ਹੋਵੇ। ਨਾ ਤਾਂ ਅਸੀਂ ਕਦੇ ਲੈਣਾ ਉਹਦੇ ਕੋਲੋਂ ਤੇ ਨਾ ਅਸੀਂ ਕੋਈ ਗੁਨਾਹ ਕੀਤਾ, ਅਸੀਂ ਤਾਂ ਗੁਰੂ ਨਾਨਕ ਦੇ ਨੌਕਰ, ਅਸੀਂ ਤਾਂ ਉਹਦੇ ਕੋਈ ਨੌਕਰ ਹੀ ਨਹੀਂ। ਇਹ ਅੱਜ ਕੱਲ੍ਹ ਦੇ ਸੰਤਾਂ ਵਾਂਗੂ ਨਹੀਂ ਜੀ ਵੀ ਕਿਤੇ ਆਪਣਾ ਪੰਜਾਬ ਦਾ ਮੁੱਖ ਮੰਤਰੀ ਆ ਗਿਆ ਜੀ, ਉਹਦੇ ਮਗਰ ਭੱਜੇ ਫਿਰਨਾ ਜੀ, ਹੋਰ ਕੋਈ ਆ ਗਿਆ ਉਹਦੇ ਮਗਰ ਭੱਜੇ ਫਿਰਨਾ, ਜੇ ਅਕਾਲੀਆਂ ਆ ਗਿਆ ਗੌਰਮੈਂਟ ਅਕਾਲੀਆਂ ਦੇ ਮਗਰ ਮ- ਮੁੱਖ ਮੰਤਰੀ, ਜੇ ਕਾਂਗਰਸ ਆ ਗਿਆ ਕਾਂਗਰਸ ਦੇ ਮੁੱਖ ਮੰਤਰੀ ਦੇ ਮਗਰ, ਜੇ ਹੋਰ ਪਾਰਟੀ ਦਾ ਆ ਗਿਆ ਹੋਰ ਪਾਰਟੀ ਦੇ ਮੁੱਖ ਮੰਤਰੀ ਦੇ ਮਗਰ। ਇਹ ਨਹੀਂ ਚੀਜ਼ ਸੀ ਬਾਬਾ ਜੀ। ਦੇਖੋ ਤੇ ਬਿਰਲੇ ਮ- ਮੰਦਰ ਮਗਰ ਰਾਸ਼ਟਰਪਤੀ ਨੇ ਆਪ ਬੇਨਤੀ ਕੀਤੀ, ਬਾਬਾ ਜੀ ਨਹੀਂ ਗਏ। ਉਸ ਤੋਂ ਪਹਿਲਾਂ ਆਪਣਾ ਆਪਣਾ ਜਵਾਹਰ ਲਾਲ ਨਹਿਰੂ ਨੇ ਬੇਨਤੀ ਕੀਤੀ ਸੀ, ਗੁਲਾਬੀ ਬਾਗ ਸੀ ਬਾਬਾ ਜੀ, ਉਸ ਵਕਤ ਬਾਬਾ ਜੀ ਕਹਿੰਦੇ ਸਾਡਾ ਕੋਈ ਕੰਮ ਨਹੀਂ, ਅਸੀਂ ਨਹੀਂ ਜਾਣਾ। ਫਿਰ ਜਵਾਹਰ ਲਾਲ ਨਹਿਰੂ ਆਪ ਆਇਆ ਸੀ, ਉਹਨੇ ਵੀ ਉੱਥੇ ਵੀ ਵੀ ਬਾਬਾ ਜੀ ਫਿਰ ਉੱਥੇ ਬਾਬਾ ਜੀ ਤੇ ਉਹਨੇ ਹ- ਹਾਰ ਪਹਿਨਾਇਆ ਸੀਗਾ ਜੀ ਪਹਿਲੇ ਮੰਦਰ 'ਚ। ਭਾਈ ਆਪਣਾ ਬਾਬਾ ਸਤ ਬਾਬਾ ਜੋਰਾ ਸਿੰਘ ਜੀ ਪਤਾ ਨਹੀਂ ਆਏ ਨੇ, ਸਾਖੀ ਬਹੁਤ ਸੋਹਣੀ ਸੁਣਾਈ ਹੋਈ ਹੈ ਜੀ ਉਹ। ਫਿਰ ਰਾਸ਼ਟਰਪਤੀ ਨੇ ਜੀ ਫਿਰ ਵੀ ਸਰਦਾਰ ਸੁਰਜੀਤ ਸਿੰਘ ਮਜੀਠੀਆ ਕੋਲ ਜੀ ਬੇਨਤੀ ਕੀਤੀ, ਕਹਿੰਦੇ ਪਰ ਤੁਸੀਂ ਮੈਨੂੰ ਇੱਕ ਗੱਲ ਪੁੱਛ ਕੇ ਦੱਸੋ ਬਾਬਾ ਜੀ ਕੋਲੋਂ, ਕਹਿੰਦੇ ਵੀ ਅ, ਗਣਿਕਾ ਪਾਪਣ ਦੇ ਵੀ ਘਰ ਵੀ ਕਹਿੰਦੇ ਗੁ- ਅ, ਗੁਰੂ ਸਾਹਿਬ ਗਏ ਸੀ, ਭੂਮੀਏ ਡਾਕੂ ਦੇ ਵੀ ਕਹਿੰਦੇ ਵੀ ਹਵਾਲਾ ਦਿੱਤਾ ਜੀ, ਉਹਦੇ ਵੀ ਉਧਾਰ ਕੀਤਾ ਸੀਗਾ। ਕਹਿੰਦੇ ਮੈਂ ਕੀ ਕਹਾਂ, ਉਹਨੂੰ ਤਾਂ ਵੀ ਮਾੜਾ ਵਾ ਵੀ ਜੇ ਕਹਿੰਦੇ ਗਣਕਾ ਪਾਪਣ ਦੇ ਘਰੇ ਚਲੇ ਗਏ ਗੁਰੂ ਸਾਹਿਬ ਗਏ ਤੇ ਆਪਣਾ ਬਈ ਆ ਉਹ, ਮ, ਭੂਮੀ ਡਾਕੂ ਦੇ ਕੌਡੇ ਰਾਖਸ਼ ਦੇ ਕੋਲ ਚਲੇ ਗਏ। ਤਾਂ ਕਹਿੰਦਾ ਮੈਂ ਇੱਦਾਂ ਕੀ ਮਾੜਾ ਹੋ ਗਿਆ ਜੀ, ਹਨਾ। ਤੇ ਫਿਰ ਬਾਬਾ ਜੀ ਨੇ ਫਿਰ ਕਿਹਾ, ਬੇਨਤੀ ਬਾਬਾ ਜੀ ਨੇ ਉਹਨੂੰ ਹੁਕਮ ਕੀਤਾ ਜੀ ਵੀ ਕਹਿੰਦੇ ਵੀ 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 ਸ਼ਰਤ ਸਾਡੀ ਇਹ ਆ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ, ਅਸੀਂ ਫਿਰ ਜਾਵਾਂਗੇ। ਤੇ ਉਹ ਕਹਿੰਦਾ ਜੀ ਮੈਨੂੰ ਠੀਕ ਹੈ ਜੀ, ਵੀ ਮਨਜ਼ੂਰ ਹੈ। ਕਹਿੰਦਾ ਕਹਿੰਦਾ ਮੈਂ ਆਉਣ ਨੂੰ ਤਾਂ ਆ ਸਕਦਾ ਬਾਬਾ ਜੀ, ਮੈਨੂੰ ਸਿਕਿਉਰਿਟੀ ਕਰਕੇ ਮੈਂ ਆ ਨਹੀਂ ਸਕਦਾ, ਮੈਨੂੰ ਮੁਸ਼ਕਿਲ ਤਕਲੀਫ ਬਹੁਤ ਹੈ ਨਾ। ਫਿਰ ਭਾਈ ਕਿਹਰ ਸਿੰਘ ਜੀ ਬਿਨਾਂ ਮੂਹਰੇ ਗਏ ਜੀ, ਭਾਈ ਕੇਹਰ ਸਿੰਘ ਬਾਬੇ ਨੇ ਭੇਜੇ, ਨਾਲ ਉਹਨਾਂ ਦਾ ਪੂਰਾ ਜੱਥਾ ਜੀ, ਆਪਣੇ ਭਾਈ ਭਜਨ ਸਿੰਘ ਜਿਹੜੇ ਵੱਡੇ ਬਾਜੇ ਤੇ ਹੁੰਦੇ ਸੀ, ਤੇ ਆਪਣੇ ਸਰਜੀਤ ਸਿੰਘ ਆਪਣਾ ਰਬਾਬ ਵਜਾਉਂਦੇ ਹੁੰਦੇ ਸੀ, ਵੱਡੇ ਸੇਵਾ ਸਿੰਘ ਹੋਣੀ, ਇਹ ਤਾਂ ਉੱਥੇ ਨਾਨਕਸਰ ਸੀਗੇ, ਇਹ ਨਹੀਂ ਗਏ ਸੀ। ਸਰਜੀਤ ਸਿੰਘ ਸੀਗਾ ਜੀ, ਉਹ ਸੀਗੇ, ਤੇ ਬਾਬਾ ਗੇਜਾ ਸਿੰਘ ਜੀ ਵੀ ਸੀਗੇ, ਇਹ ਸਾਰੇ ਗਏ ਸੀ ਜੀ। ਕੌਰ ਸਾਹਿਬ ਤੇ ਬਾਬਾ ਨਰਾਇਣ ਸਿੰਘ ਜੀ, ਇਹ ਵੀ ਸਾਰੇ ਸੀਗੇ ਗਏ, ਬਾਬਾ ਸਾਧੂ ਸਿੰਘ ਜੀ, ਇਹ ਸਾਰੇ ਗਏ ਸੀ ਨਾਲ ਬਾਬਾ ਜੀ। ਤੇ ਫਿਰ ਉਹਨੇ ਜਦ ਕਾਰ ਭੇਜੀ ਇੱਕ ਵੀ ਬਾਬਾ ਜੀ ਸਪੈਸ਼ਲ, ਬਾਬਾ ਜੀ ਕਹਿੰਦੇ ਸੀ ਕਹਿੰਦੇ ਅਸੀਂ ਤੇਰੀ ਸਿਕਿਉਰਿਟੀ ਕਾਰ 'ਚ ਨਹੀਂ ਬਹਿਣਾ। ਫਿਰ ਕਾਰ 'ਚ ਫਿਰ ਵੀ ਉਹਨੇ ਭੇਜੀ ਇੱਕ ਵੀ ਬੱਸ ਭੇਜੀ, ਉਹ 'ਚ ਸਾਰੇ 'ਚ ਰਾਗੀ ਜੱਥਾ ਸਵਾਰ ਕੇ ਚਲੇ ਗਏ। ਫਿਰ ਬਾਬਾ ਜੀ ਭੇਜੇ, ਬਾਬਾ ਜੀ ਕਹਿੰਦੇ ਅਸੀਂ ਨਹੀਂ ਜਾਣਾ ਇਸ 'ਚ ਬਹਿਣਾ। ਫਿਰ ਸਰ ਸਰਜੀਤ ਸਿੰਘ ਮਜੀਠੀਆ ਨੇ ਆਪਦੀ ਕਾਰ ਲੈ ਕੇ ਆਏ ਸੀ ਸਰਦਾਰ ਸਾਹਿਬ, ਫਿਰ ਉਹਨੇ ਆਸਣ ਲਾਇਆ ਸੀ, ਫਿਰ ਬਾਬਾ ਜੀ ਉਸ ਉਹਦੀ ਕੰਨਾਂ ਦੀ ਕਾਰ 'ਚ ਗਏ ਸੀ। ਜਦੋਂ ਉੱਥੇ ਬਿਰਲਾ ਮੰਦਰ ਜਦੋਂ ਉੱਥੇ ਗਏ ਭਵਨ ਤੇ, ਤੇ ਰਾਸ਼ਟਰਪਤੀ ਭਵਨ ਤੇ, ਉੱਥੇ ਬਾਬੇ ਨੇ ਸਲੂਟ ਮਾਰਿਆ ਤੇ ਸਿਕਿਉਰਿਟੀ ਵਾਲਿਆਂ ਨੇ ਉੱਥੇ ਲੈ ਗਏ ਤਖਤ ਪੋਸ਼ ਤੇ ਜੀ, ਤੇ ਤਖਤ ਤੇ ਬਾਬਾ ਜੀ ਦਾ ਆਸਣ ਲਾਇਆ ਹੋਇਆ ਸੀ, ਉੱਥੇ ਬਾਬਾ ਜੀ ਦਾ ਉੱਚਾ ਆਸਣ ਲਾਇਆ ਸੀ। ਫਿਰ ਥੱਲੇ ਆਪਣੇ ਛੋਟੇ ਛੋਟੇ ਲੱਕੜੀ ਦੇ ਗੁਟਕੇ ਰੱਖੇ ਹੋਏ ਸੀ ਤੇ ਰੱਖੇ ਹੋਏ ਸੀ ਤੇ ਬਈ ਚਰਨ ਰੱਖਣਾ ਸੀ। ਫਿਰ ਬਾਬਾ ਜੀ ਜਿਹੜਾ ਰਾਸ਼ਟਰਪਤੀ ਸੀ ਆਪਦਾ ਆਪਦਾ ਰੁਤਬਾ ਬਾਬਾ ਜੀ ਤੋਂ ਨੀਵਾਂ ਰੱਖਿਆ ਹੋਇਆ ਸੀ ਜੀ, ਤੇ ਬਹੁਤ ਸਿਆਣਾ ਸੀ ਜੀ। ਤੇ ਬੈਠਣ ਲਈ ਆਪਦੀ ਕੁਰਸੀ ਜਿਹੜੀ ਸੀ ਬਾਬਾ ਜੀ ਕੁਰਸੀ ਤੋਂ ਥੱਲੇ ਸੀ ਉਹਨੇ ਰੱਖੀ। ਤੇ ਉੱਥੋਂ ਜਰ ਕੇ ਹੁੰਦਾ ਜੀ, ਐਸੀ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਇਹੋ ਜਿਹੇ ਸੇਵਕ ਸੇਵਾ ਕਰੇ ਜਿਸ ਕਾ ਜੀਉ ਤਿਸ ਆਗੇ ਧਰੇ, ਸਹਿ ਹੋ ਸਹਿ ਭਾਵੇ ਸੋ ਪ੍ਰਮਾਣ, ਸੋ ਸੇਵਕ ਦਰਗਹਿ ਪਾਵੇ ਮਾਣ। ਤੇ ਉਹਦੇ 'ਚ ਛੇ ਸੌ ਇਕਾਹਠ ਅੰਕ ਦੇ ਵਿੱਚ ਆਉਂਦਾ ਜੀ ਇਹ ਸਾਰਾ। ਇਹ ਫਿਰ ਵੀ ਉਹ ਬਈ ਉੱਥੇ ਬਈ ਸੇਵਕ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਜੀ। ਫਿਰ ਫਿਰ ਜਿਵੇਂ ਮਾਧੋ ਸਾਧੂ ਜਨ ਦੇਹ ਮਿਲਾਏ, ਮਾਧੋ ਸਾਧੂ ਜਨ ਦੇਹ ਮਿਲਾਏ, ਤਾਂ ਦੇਖ ਦਰਸ ਪਾਪ ਸਭ ਨਾਸੇ, ਪਵਿੱਤਰ ਪਰਮ ਪਦ ਪਾਏ। ਗਿਆਰਾਂ ਸੌ ਅਠੱਤਰ ਅੰਕ ਤੇ ਇਸ ਵੀ ਸੱਚੀ ਅਰਦਾਸ ਹੁੰਦੀ ਹੈ ਵੀ ਸਾਧੂ ਜਨ ਮਿਲਾਓ ਵੀ ਜਿਹਨਾਂ ਦੇ ਨਾਲ ਵੀ ਦਰਸ਼ਨ ਕਰਕੇ ਸਾਰਾ ਪਾਰ ਤਰ ਹੋ ਜਾਏ, ਹਨਾ। ਤੇ ਜਿਵੇਂ ਗੁਰਬਾਣੀ ਚ ਆਉਂਦਾ, ਸਤਿਗੁਰ ਮੇਰਾ ਸਰ ਪ੍ਰਤਪਾਲੇ, ਸਤਿਗੁਰ ਮੇਰਾ ਮਾਰਜ ਵਾਲੇ, ਸਤਿਗੁਰ ਮੇਰਾ ਸਰ ਪ੍ਰਤਪਾਲੇ, ਸਤਿਗੁਰ ਸਤਿਗੁਰ ਮੇਰਾ ਮਾਰਜ ਵਾਲੇ, ਸਤਿਗੁਰ ਮੇਰੇ ਕੀ ਵਡਿਆਈ, ਪ੍ਰਗਟ ਭਈ ਹੈ ਸਭਨੀ ਥਾਈ। ਗਿਆਰਾਂ ਸੌ ਬਿਆਲੀ ਅੰਕ ਦੇ ਵਿੱਚ ਆਉਂਦਾ।
ਬਹੁਤ ਬ- ਬਖਸ਼ਿਸ਼ ਕੀਤੀ ਹੈ ਜੀ ਗੁਰੂ ਸਾਹਿਬ ਨੇ ਵੀ ਸਾਧੂ ਮਹਾਤਮਾ ਨੂੰ ਬਹੁਤ ਉਸਤਤ ਦਿੱਤੀ ਹੈ ਜੀ ਤੇ ਵੀ ਕਰਕੇ। ਅਤੇ ਫਿਰ ਵੀ ਕਈ ਕਈ ਬੰਦੇ ਹੁੰਦੇ ਆ ਜੀ ਵੀ ਜਾਣੀ ਕਿ ਵੀ ਉੱਧਰ ਵੀ ਚਲੇ ਜਾਂਦੇ ਆ, ਉੱਧਰ ਵੀ ਚਲੇ ਜਾਂਦੇ ਆ, ਜੇ ਕੋਈ ਵੀ ਮੰਦਿਰ 'ਚ ਵੀ ਚਲੇ ਜਾਂਦੇ ਆ, ਮਸੀਤ 'ਚ ਵੀ ਚਲੇ ਜਾਂਦੇ ਆ, ਗੁਰੂ ਘਰ ਵੀ ਚਲੇ ਜਾਂਦੇ ਆ, ਤੇ ਵੀ ਜਾਂ ਉਹ ਸੰਤ ਆ ਗਿਆ ਉਹਨੂੰ ਚਲੇ, ਨਾਮਧਾਰੀ ਆ ਗਿਆ ਉਹਦੇ ਕੋਲ, ਰਾਧਾ ਸੁਆਮੀ ਆ ਗਿਆ ਉਹਦੇ ਕੋਲ। ਨਹੀਂ ਨਹੀਂ, ਬਾਬਾ ਜੀ ਵੈਸੇ ਕਹਿੰਦੇ ਵੀ ਅਸੀਂ ਕਿਉਂ ਕਹਿੰਦੇ ਅਸੀਂ ਉਹਾਂ ਤੋ ਜਾਈਏ ਜੋ ਇਹਾਂ ਨਾ ਹੋਏ, ਉੱਥੇ ਤਾਂ ਜਾਓ ਜੇ ਇੱਥੇ ਨਾ ਹੋਵੇ ਮਿਲਦਾ ਹੋਵੇ। ਇਹ ਗਿਆਰਾਂ ਸੌ ਪਚਾਨਵੇਂ ਵਿੱਚ ਇੰਨੇ ਵੀ ਵੀ ਦੇਖੋ, ਇਸ ਕਹਿੰਦੇ ਸਿੱਖ ਵੀ ਐਸਾ ਹੋਣਾ ਚਾਹੀਦਾ, ਹਮ ਕੂਕਰ ਤੇਰੇ ਦਰਬਾਰ ਭੌਂ ਕੇ ਅੱਗੇ ਬਦਨ ਪਸਾਰ। ਤੇ ਛੇ ਸੌ ਛੇ ਸੌ ਉਣਹੱਤਰ ਸੱਤਰ ਤੱਕ ਤੇ ਆਉਂਦਾ। ਹੁਣ ਜਿਵੇਂ ਨਿੰਦਿਆ ਕ- ਕਰਦੇ ਆ ਜੀ, ਵੀ ਜਿਹਦੇ ਕਰਦੇ ਆ ਵੀ ਕੋਈ ਸੁਣ ਵੀ ਲੈਂਦੇ ਆ। ਹੁਣ ਮੈਂ ਇੱਥੇ ਇਹ ਚੀਜ਼ ਮੈਂ ਕਹੂੰਗਾ ਵੀ ਦਮਦਮੀ ਟਕਸਾਲ 'ਚ ਇਹ ਚੀਜ਼ ਮੈਂ ਦੇਖੀ ਹੈ ਜੀ। ਦਮਦਮੀ ਟਕਸਾਲ ਨੂੰ ਜੇ ਕੋਈ ਬਾਬਾ ਹਰਨਾਮ ਸਿੰਘ ਜੀ ਨੂੰ ਕੋਈ ਬੋਲੇ, ਸਾ ਬਹੁਤ ਸਾਰੇ ਇਕੱਠੇ ਹੁੰਦੇ, ਬੜੇ ਸੋਹਣੇ ਜਵਾਬ ਦਿੰਦੇ ਆ। ਤੇ ਆਪਣੇ ਦੂਜੇ ਟਕਸਾਲਾਂ 'ਚ ਮੈਂ ਰ- ਰਾੜਾ ਸਾਹਿਬ ਟਕਸਾਲ ਦੇ ਵਿੱਚ ਦੇਖਦਾ ਸੀਗਾ ਤੇ ਉੱਥੇ ਆਪਣਾ ਇੱਕ ਉਹ, ਅਹ, ਅਹ, ਮਿਸ਼ਨਰੀ ਇੱਕ ਵੀ ਆਪਣਾ ਹੈਗਾ ਜੀ ਘੱਗਾ, ਉਹ ਬਹੁਤ ਕੁਝ ਬੋਲਿਆ। ਮੈਂ ਮੈਂ- ਮੈਨੂੰ ਬੰਦੇ ਕਹਿੰਦੇ ਵੀ ਉਹ ਬੋਲਣਗੇ ਰਾੜਾ, ਮੈਂ ਕਿਹਾ ਕਿਸੇ ਨੇ ਨਹੀਂ ਬੋਲਣਾ ਰਾੜਾ ਸਾਹਿਬ ਟਕਸਾਲ 'ਚ, ਕਿਸੇ ਨੇ। ਆਪਣਾ ਇਹ ਮੈਂ- ਆਪਾਂ ਸੁਣਦੇ ਹਾਂ ਸੁਣਦੇ ਹਾਂ ਤੇ ਆਪਾਂ ਬੋਲਣਾ ਨਹੀਂ, ਇਹ ਚੀਜ਼ ਆ। ਤੇ ਸਾਰੇ ਟਕਸਾਲਾਂ 'ਚ ਇਹੀ ਕੁਛ ਹੈ ਵੀ ਨਿੰਦਿਆ ਸੁਣੋ, ਅੰਦਰ ਬਹਿ ਜਾਣਾ, ਕੋਈ ਫੋਨ ਹੈਗੇ ਜੀ ਆਈਫੋਨ, ਬਹਿ ਕੇ ਦੇਖ ਸੁਣੀ ਜਾਣੇ ਆ। ਵੀ ਇਹ ਚੀਜ਼ ਵੀ ਇਹ ਚੀਜ਼ ਆਪਣਾ ਸੁਣਨ ਦੀ ਬਿਰਤੀ ਜ਼ਿਆਦਾ ਪਈ ਹੈ ਜੀ ਆਪਣੇ ਇਹ ਆ। ਫਿਰ ਰਾਸ਼ਟਰਪਤੀ ਸਾਹਿਬ ਦੇ ਅੰਦਰ ਜੀ ਫਿਰ ਆਪਣਾ ਫਿਰ ਬਾਬਾ ਭਾ- ਭਾਈ ਕੇਹਰ ਸਿੰਘ ਪਹਿਲਾਂ ਚਲੇ ਗਏ ਜੀ ਅੰਦਰ, ਤੇ ਵੀ ਫਿਰ ਭਾਈ ਕੇਹਰ ਸਿੰਘ ਨੇ ਬਾਬੇ ਉੱਥੇ ਵੀ ਸ਼ਬਦ ਪੜ੍ਹਿਆ ਜੀ, ਵੀ ਅਹ ਵੀ ਅਹ ਬੜੇ ਸੋਹਣੇ ਜਿਹੇ ਸ਼ਬਦ ਪੜ੍ਹਿਆ ਜੀ ਉਹਨਾਂ ਨੇ, ਅਹ ਤੇ ਤੇ ਬਾਬਾ ਜੀ ਬ- ਬ- ਵੀ ਸ਼ਬਦ ਪੜ੍ਹੇ ਜੀ, ਫਿਰ ਉਹ ਉਹ ਬੜਾ ਖੁਸ਼ ਹੋਇਆ ਜੀ। ਪ- ਪੰਤਾਲੀ ਮਿੰਟ ਜੀ ਉਹਨਾਂ ਨੇ ਫਿਰ ਵੀ ਬ- ਵੀ ਸ਼ਬਦ ਪੜ੍ਹਿਆ ਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਤੇ ਸ਼ਬਦ ਪੜ੍ਹ ਕੇ ਫਿਰ ਉਸ ਤੋਂ ਬਾਅਦ ਬਾਬਾ ਜੀ ਦੇ ਬ- ਬਚਨ ਸੀਗੇ ਜੀ, ਬਾਬਾ ਜੀ ਬਚਨ ਕੀਤੇ ਜੀ। ਹਾਂ ਜੀ, ਤੇ ਫਿਰ ਬਾਬਾ ਜੀ ਨੇ ਬਚਨ ਕਰਕੇ ਫਿਰ ਜਿਹੜੇ ਸੀ ਰਾਸ਼ਟਰਪਤੀ ਸੀ ਉਹਨੂੰ ਬਾਬਾ ਜੀ ਨੇ ਫਿਰ ਵੀ ਇੱਕ ਮਾਲਾ ਦਿੱਤੀ। ਹਾਂ ਵੀ ਮਾਲਾ ਦਿੱਤੀ ਜੀ। ਤੇ ਸਾਧੂ ਬਾਬਾ ਜੀ ਬਚਨ ਕੀਤੇ ਵੀ ਸਾਧੂ ਦਾ ਸ਼ਿੰਗਾਰ ਤਾਂ ਮਾਲਾ ਹੁੰਦੀ ਆ। ਫਿਰ ਬਾਬਾ ਜੀ ਮਾਲਾ ਦਿੱਤੀ, ਫਿਰ ਨਾਲ ਬਚਨ ਕੀਤਾ ਵੀ ਰਾਮ ਨਾਮ ਜਪਿਆ ਕਰ। ਤੇ ਬਚਨ ਕੀਤਾ ਰਾਮ ਨਾਮ ਜਪਿਆ, ਗੁਰੂ ਗੁਰੂ ਸਾਹਿਬ ਦੀ ਬਾਣੀ ਪੜ੍ਹੀ, ਗੁਰੂ ਸਾਹਿਬ ਦੀ ਬਾਣੀ ਸੇ ਬਾਬਾ ਜੀ ਪੜ੍ਹ ਕੇ ਸਾਏ, ਰਾਮ ਕੋ ਹਰ ਜਨ ਕਾਰੇ ਲਾਈਏ, ਰਾਮ ਕੋ ਹਰ ਜਨ ਕਾਰੇ ਲਾਈਏ, ਹਉ ਪਾਣੀ ਪੱਖਾ ਪੀਸੋ ਸੰਤ ਆਗੇ, ਹਉ ਪਾਣੀ ਪੀ ਪੱਖਾ ਪੀਸੋ ਸੰਤ ਆਗੇ, ਪਗ ਮਲ ਮਲ ਧੂਰ ਮੁਖ ਲਾਈਏ। ਉਹਨੇ ਧੂਰ ਵੀ ਮੁਖ ਤੇ ਲਾਓ। ਅੱਠ ਸੌ ਇਕਿਆਸੀ ਅੰਗ ਦੇ ਵਿੱਚ ਆਉਂਦਾ ਹੈ।
ਰਾਸ਼ਟਰਪਤੀ ਨੇ ਉਸ ਮੌਕੇ ਜੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ ਵੀ ਵੀ ਸਾਰੇ ਪਹੁੰਚੋ, ਵੀ ਖੁੱਲ੍ਹਾ ਸੱਦਾ ਸੀਗਾ ਵੀ ਪਹੁੰਚੋ। ਦੀਵਾਨ ਚੱਲਿਆ ਸੀ। ਰਾਸ਼ਟਰਪਤੀ ਨੇ ਵੀ ਬਹੁਤ ਜ਼ਿਆਦਾ ਵੀ ਲੰਗਰ ਦਾ ਪ੍ਰਬੰਧ ਕੀਤਾ ਸੀਗਾ, ਲੰਗਰ ਵੀ ਸੀਗਾ। ਫਿਰ ਬਾਬਾ ਜੀ ਦੇ ਫਿਰ ਵੀ ਵੀ ਕਹਿੰਦੇ ਸੀ ਉੱਥੇ ਜਾ ਕੇ ਛਕਣਾ ਜੀ ਵੀ ਆਪਣਾ ਲੰਗਰ ਵੀ ਆਪਦੇ ਵੀ ਸਥਾਨ ਤੇ ਜਾ ਕੇ। ਫਿਰ ਉਹਨਾਂ ਲੰਗਰ ਉੱਥੇ ਭੇਜਤਾ ਸੀ ਜੀ, ਲੰਗਰ ਉੱਥੇ ਭੇਜਤਾ ਸੀ। ਫਿਰ ਬ- ਤੇ ਜਾਂ ਫਿਰ ਉਸ ਤੋਂ ਬਾਅਦ ਵੀ ਰਾਸ਼ਟਰਪਤੀ ਬਾਬਾ ਜੀ ਦਾ ਕਾਫੀ ਸ਼ਰਧਾਲੂ ਬਣ ਗਿਆ ਜੀ, ਤੇ ਵੀ ਕਾਫੀ ਬਣ ਗਿਆ ਸ਼ਰਧਾਲੂ। ਤੇ ਫਿਰ ਬਾਬਾ ਜੀ ਕੋਲ ਵੀ ਵੀ ਮ- ਵੀ ਉਹਨਾਂ ਕੋਲ ਨਾ ਵੀ ਰਾ- ਆਪਣੇ ਗੋਸਵਾਮੀ ਗਣੇਸ਼ ਦੱਤ ਉਹਨਾਂ ਕੋਲ ਬਚਨ ਬਾਬਾ ਜੀ ਕਰਦੇ ਹੁੰਦੇ ਸੀ। ਜਿਵੇਂ ਹੁੰਦਾ ਗੁਰਬਾਣੀ ਚ ਹੁੰਦਾ, ਐਸੀ ਮਾਂਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰਨਾਮਾ ਜਪ ਪਰਮ ਗਤੀ, ਬਾਰਾਂ ਸੌ ਅਠਾਨਵੇਂ ਅੰਗ ਚ ਹੁੰਦਾ। ਐਸੀ ਮਾਂਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੀ, ਇਹ ਹੈ ਜੀ। ਤੇ ਵਿੱਚ ਗਾਹਾਂ ਦਾ ਅਨੰਤ ਬਾਣੀ ਪੂੰਜੀ ਸੰਤ ਹੱਥ ਰਾਖੀ ਕੁੰਜੀ, ਅਨੰਤ ਬਾਣੀ ਪੂੰਜੀ ਸੰਤ ਹੱਥ ਰੱਖਣ ਕੁੰਜੀ, ਇਹ ਅੱਠ ਸੌ ਤਰਾਨਵੇਂ ਅੰਗ ਵਿੱਚ ਆਉਂਦਾ ਜੀ। ਤੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬਾ- ਬਾਣੀ ਆ, ਇਹ ਸਾਰੇ ਵੀ ਉਹ ਸਾਰੇ ਬਾਬਾ ਜੀ ਬਾਣੀ ਨੇ ਬਹੁਤ ਸਮਝਾਇਆ ਜੀ। ਉਹਨਾਂ ਬਾ- ਬਾਬੇ ਦੇ ਬਚਨ ਵੀ ਸਾਰੇ ਇਸ ਤੇ ਪ੍ਰਥਾਈ ਕਰਦੇ ਰਹੇ। ਫਿਰ ਮਿੱਤਰ ਕਰਨ ਘਨੇਰੇ ਕਰ ਤਕੀ ਮੇਰੇ ਦੁੱਖ ਕਾਟੇ ਕੋਈ। ਉਹ ਉਹਨੂੰ ਕਹਿੰਦੇ ਵੀ ਰਾਸ਼ਟਰਪਤੀ ਨੂੰ ਵੀ ਤੂੰ ਅਰਦਾਸਾਂ ਕਰਦਾ ਸੀ ਵੀ ਫਿਰ ਵੀ ਬਾਬੇ ਵਿੱਚ ਮਿੱਤਰ ਘਨੇਰੇ ਕਰ ਤਕੀ ਮੇਰੇ ਦੁੱਖ ਕਾਟੇ ਕੋਈ, ਮੇਰੇ ਪ੍ਰੀਤਮ ਦੁੱਖ ਕੱਟਿਆ ਸ਼ਬਦ ਮਿਲਾਵਾ ਹੋਏ। ਸੈਂਤੀ ਸੈਂਤੀ ਅੰਗ ਚ ਆਉਂਦਾ ਜੀ ਇਹ ਸਾਰੇ। ਕਾ ਕਰ ਸੰਗਤ ਕਰ ਸੰਗਤ ਤੂੰ ਸਾਧ ਕੀ ਅਠਸਠ ਤੀਰਥ ਨਾਉ, ਕਰ ਸੰਗਤ ਤੂੰ ਸਾਧ ਕੀ ਅਠਸਠ ਤੀਰਥ ਨਾਉ, ਜਿਉ ਪ੍ਰਾਨ ਮਨ ਤਨ ਹਰੇ ਸਾਚਾ ਏ ਸੁਆਉ। ਤੇ ਸਭ ਕੁਝ ਵੀ ਸਾਚਾ ਏ ਸੁਆਉ ਜੀ, ਮਨ ਤਨ ਹਰਿਆ ਹੋ ਜਾਂਦਾ। ਤੇ ਇੱਥੇ ਮਿਲਣ ਵਡਿਆਈਆਂ ਦਰਗਹਿ ਪਾਵੇ ਥਾਂ। ਇੱਥੇ ਇਸ ਇਸ ਸੰਸਾਰ 'ਚ ਵਡਿਆਈਆਂ ਮਿਲਦੀਆਂ, ਦਰਗਾਹ ਦੇ ਵਿੱਚ ਵੀ ਥਾਂ ਮਿਲਦੀ ਆ। ਸ- ਅੰਗ ਸੰਤਾਲੀ ਅਠਤਾਲੀ ਚ ਬਾਬਾ ਜੀ ਨੇ ਸਾਰੇ ਵੀ ਬਚਨ ਕੀਤੇ ਸੀ, ਉਹ ਸਾਰੇ ਯਾਦ ਹੈ ਮੇਰੇ ਪਿਤਾ ਜੀ ਡਾਇਰੀ 'ਚ ਲਿਖੇ ਹੋਏ ਸੀ। ਹਾਂ। ਇਹ ਬਾਬਾ ਜੀ ਬਚਨ ਕਹਿੰਦੇ ਜਨਮ ਜਨਮ ਕਾ ਵਿਛੜਿਆ ਮਿਲਿਆ ਸਾਧ ਕਿਰਪਾ ਤੇ ਸੂਕਾ ਹਰਿਆ। ਜਿਹੜਾ ਕੋਈ ਜਨਮ ਜਨਮ ਕਾ ਵਿਛੜਿਆ ਸੀ ਤੇ ਸਾਧ ਮੈਂ ਕਿਰਪਾ ਵੀ ਸਾਧੂ ਦੀ ਜਦੋਂ ਸੰਗਤ ਹੋ ਗਈ ਤੇ ਸੁੱਕੇ ਵੀ ਹਰੇ ਹੋ ਗਏ। ਇੱਕ ਸੌ ਦੋ ਅੰਕ ਤੇ ਆਉਂਦਾ ਜੀ। ਇਹ ਦੇਖੋ, ਹਿਰਦੇ ਜਨ ਕੇ ਕਪਟ ਵਸੇ ਬਾਹਰੋਂ ਸੰਤ ਕਹਾਏ, ਕਹਿੰਦੇ ਇਹੋ ਜਿਹੇ ਸੰਤ ਨਹੀਂ ਚਾਹੀਦੇ। ਹਿਰ- ਹਿਰਦੇ ਜਨ ਕੇ ਕਪਟ ਵਸੇ ਬਾਹਰੋਂ ਸੰਤ ਕਹਾਏ, ਤ੍ਰਿਸ਼ਨਾ ਮੂਲ ਨ ਚੁੱਕੀ ਅੰਤ ਗਏ ਪਛਤਾਏ। ਚਾਰ ਸੌ ਇਕਾਨਵੇਂ ਅੰਕ ਚ ਬਾਬਾ ਜੀ ਇਹਦੇ ਵੀ ਬਚਨ ਬਹੁਤ ਕਹਿੰਦੇ ਡਿਟੇਲ ਚ ਬਾਬਾ ਜੀ ਨੇ ਸਮਝਾਇਆ। ਹਾਂ, ਫਿਰ ਕਹਿੰਦੇ ਕਿਹੋ ਜਿਹੀ ਸੰਗਤ ਕਰਨੀ ਚਾਹੀਦੀ ਹੈ। ਆਹ ਦੇਖੋ ਜੀ ਸੰਗਤ ਦੀ ਗੱਲ ਬਾਬਾ ਜੀ ਕਹਿ ਕੇ ਸੰਗਤ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਫਿਰ ਉਹ ਚ ਵੀ ਬਾਬਾ ਜੀ ਪੜ੍ਹ ਕੇ ਵੀ ਗੁਰਬਾਣੀ ਚ ਆਧਾਰ ਕੀਤੇ, ਹਸਤੀ ਸਿਰਜ ਅੰਕਸ ਹੈ ਐਨ ਸਰ ਦੇ ਮਨ ਤੇ ਅੱਗੇ ਰੱਖ ਕੇ ਉੱਭੀ ਸੇਵ ਕਰੇ, ਇਉਂ ਗੁਰਮੁਖ ਆਫ ਨਿਵਾਰੀ ਸਭ ਰਾਜ ਸ੍ਰਿਸ਼ਟ ਕਰ ਲਏ।
ਦੇਖੋ ਜੀ, ਹਾਸੀ ਸੇ ਅੰਕਸ ਹੈ, ਜਿਵੇਂ ਹਾਥੀ ਦੇ ਇੱਕ ਵੀ ਇੱਕ ਪਾਈ ਹੁੰਦੀ ਵੀ ਪਾਈ ਹੁੰਦੀ ਤੇ ਅੰਕਸ ਹੁੰਦੀ ਆ, ਅੰਕਸ ਜਾਂ ਜਿਹੜਾ ਹਾਥੀ ਨੂੰ ਤੋੜਦਾ ਹੁੰਦਾ, ਅੰਕਸ ਉਹਦੇ ਹੱਥ 'ਚ ਹੁੰਦੀ। ਹਾਸੀ ਸੇ ਅੰਕਸ ਐਰ ਨੂੰ ਸਿਰ ਦੇ, ਵੀ ਇਸ ਤਰ੍ਹਾਂ ਦਾ ਵੀ ਐਰ ਦੇ ਵਿੱਚ ਆਪਦਾ ਸਿਰ ਦਿਓ, ਇਸ ਤਰ੍ਹਾਂ ਜਿਵੇਂ ਵੀ ਮਨ ਤਾਂ ਅੱਗੇ ਰੱਖ ਕੇ, ਮਨ ਤਨ ਅੱਗੇ ਰੱਖ ਕੇ ਉੱਭੀ ਸੇਵ ਕਰੇ, ਸਭ ਅੱਗੇ ਰੱਖ ਕੇ ਸੇਵਾ ਕਰੋ। ਇਉਂ ਗੁਰਮੁਖ ਆਫ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਰੇ। ਜੇ ਗੁਰਮੁਖ ਇਸ ਤਰ੍ਹਾਂ ਕਰਦੇ ਆ, ਉਹਨਾਂ ਨੂੰ ਰਾਜ ਸ੍ਰਿਸ਼ਟ ਕਾ ਮਿਲ ਜਾਂਦਾ ਸਰ। ਇਸ ਦੇਖੋ ਕਿੰਨੇ ਇਸ ਕਰਦੇ, ਦੇਖੋ ਤੁਸੀਂ ਕਿ ਵੀ ਨਾਨਕ ਗੁਰਮੁਖ ਬੁਝੇ ਤਾਂ ਆਪੇ ਨਦਰ ਕਰੇ, ਨਾਨਕ ਗੁਰਮੁਖ ਬੁਝੇ ਆਪੇ ਨਦਰ ਕਰੇ। ਫਿਰ ਇਸ ਤਰ੍ਹਾਂ ਜੋ ਵੀ ਇਸ ਤਰ੍ਹਾਂ ਦੀ ਹੁੰਦੀ ਬਿਰਤੀ ਹੋ ਜਾਂਦੀ ਹੈ, ਫਿਰ ਨਦਰ ਗੁਰੂ ਸਾਹਿਬ ਦੀ ਹੋ ਜਾਂਦੀ ਹੈ। ਛੇ ਸੌ ਸੰਤਾਲੀ ਅਠਤਾਲੀ ਅੰਗ ਚ ਆਉਂਦਾ। ਹਾਸੀ ਸੇ ਅੰਕਸ ਐਨ ਸਿਰ ਦੇ, ਮਨ ਤਨ ਅੱਗੇ ਰੱਖ ਕੇ ਉੱਭੀ ਸੇਵ ਕਰੇ, ਉਹ ਗੁਰਮੁਖ ਆਪ ਨਿਵਾਰੀ ਸਭ ਰਾਜ ਸ੍ਰਿਸ਼ਟ ਕਰੇ, ਜਾਂ ਰਾਜ ਸ੍ਰਿਸ਼ਟ ਕਰੇ ਹਨ। ਨਾਨਕ ਗੁਰਮੁਖ ਬੁਝੇ ਜਾਂ ਆਪੇ ਨਦਰ ਕਰੇ। ਫਿਰ ਜੇ ਉਹਨਾਂ ਦੀ ਨਦਰ ਹੋ ਗਈ, ਸਭ ਕੁਝ ਰਾਜ ਹੋ ਜਾਂਦਾ ਜੀਗਾ। ਇਹ ਬਾਬਾ ਜੀ ਨੇ ਬਚਨ ਕੀਤਾ ਜੀ। ਫਿਰ ਬਾਬਾ ਜੀ ਨੇ ਬਚਨ ਕੀਤਾ ਵੀ ਕਿ ਗੁਰੂ ਵੀ ਮਹਾਂਪੁਰਸ਼ ਦੇ ਸੰਗ ਦਾ ਕੀ ਮਿਲਦਾ। ਹਾਂਜੀ, ਫਿਰ ਇਹ ਵੀ ਬਚਨ ਕੀਤੇ, ਮਹਾਂਪੁਰਸ਼ ਦੇ ਸੰਗ ਦਾ ਕੀ ਮਿਲਦਾ। ਗੁਰ ਸੇਵਾ ਤੇ ਸੁੱਖ ਉਪਜੇ, ਫਿਰ ਦੁੱਖ ਨਾ ਲੱਗੇ ਆਏ। ਗੁਰ ਸੇਵਾ ਤੇ ਸੁੱਖ ਉਪਜੇ, ਗੁਰੂ ਦੀ ਸੇਵਾ ਕਰਨਾ ਸੁੱਖ ਦਾ ਮਿਲਦਾ ਆਪਾਂ ਨੂੰ, ਉਪਜਿਆ ਬੀਜ ਬੀਜਿਆ ਜਾਂਦਾ। ਗੁਰ ਸੇਵਾ ਤੇ ਗੁਰ ਸੇਵਾ ਸੁੱਖ ਉਪਜੇ, ਫਿਰ ਦੁੱਖ ਨਾ ਲੱਗੇ, ਫਿਰ ਦੁੱਖ ਨਹੀਂ ਲੱਗਿਆ। ਉਹ ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਸ ਨਾ ਕਿਸ ਵਸਾਏ। ਜੰਮਣਾ ਮਰਨਾ ਮਿਟ ਗਿਆ, ਕਾਲੇ ਕਾ ਕਿਸ ਨਾ ਵਸਾਏ। ਇਹ ਛੇ ਸੌ ਇਕਵੰਜਾ ਅੰਗ ਤੇ ਆ। ਫਿਰ ਇਹਦੇ ਬਾਬਾ ਜੀ ਸਾਰਾ ਸਮਝਾਇਆ ਜੀ ਕਰਕੇ। ਫਿਰ ਰਾਸ਼ਟਰਪਤੀ ਨੇ ਵੀ ਬਹੁਤ ਜ਼ਿਆਦਾ ਵੀ ਵੀ ਬਾਬਾ ਜੀ ਬਾਬਾ ਜੀ ਬਹੁਤ ਸਮਝਾਇਆ। ਫਿਰ ਉਸ ਤੋਂ ਬਾਅਦ ਜਦੋਂ ਬਾਬਾ ਜੀ ਨੇ ਤਿੰਨ ਕੁ ਮਹੀਨੇ ਬਾਅਦ, ਉਹ ਤੋਂ ਬਾਅਦ ਵੀ ਆਪਣਾ ਬਾਬਾ ਜੀ ਭਾਣਾ ਵਰਤਾਤਾ ਸੀਗਾ ਜੀ। ਤੇ ਉਹ ਤਿੰਨ ਕੁ ਮਹੀਨੇ ਭਾਣਾ ਵਰਤਾਤਾ ਸੀ। ਸ਼ਾਹ ਮਹੇਸ਼ਿੰਦਰ ਸਿੰਘ ਗਰੇਵਾਲ, ਉਹਨਾਂ ਦੇ ਭਰਾ ਡਾਕਟਰ ਨਾਲ ਹੀ ਸੀ ਸਾਰੇ। ਮੇਰੇ ਪਿਤਾ ਜੀ ਡਾਇਰੀ ਵਿੱਚ ਲਿਖੇ ਹੋਇਆ ਜੀ ਸੀ, ਉਹ 'ਚ ਵੀ ਦੇਖਿਆ ਤੇ ਵੀ ਸਾਰਾ। ਤੇ ਫਿਰ ਜਦ ਬਾਬਾ ਜੀ ਨੇ ਭਾਣਾ ਵਰਤਾਤਾ ਸੀ, ਫਿਰ ਉਹ ਰਾਸ਼ਟਰਪਤੀ ਵੀ ਬਹੁਤ ਅਪਸੈਟ ਹੋਇਆ ਸੀ। ਫਿਰ ਰਾਸ਼ਟਰਪਤੀ ਨੇ ਬਾਬਾ ਜੀ ਯਾਦ ਵਿੱਚ ਰਾਸ਼ਟਰਪਤੀ ਭਵਨ ਦੇ ਵਿੱਚ ਵੀ ਅਖੰਡ ਪਾਠ ਸਾਹਿਬ ਕਰਾਇਆ ਸੀ। ਅਖੰਡ ਪਾਠ ਦੇ ਵਿੱਚ ਉਸ ਮੌਕੇ ਵੀ ਨਾਨਕਸਰੋਂ ਪਾਠੀ ਗਏ ਸੀ, ਇਹ ਮੰਗਾਏ ਸੀ ਤੇ ਉਹਦੇ ਵਿੱਚ ਰਾਗੀ ਬਹਾਦਰ ਸਿੰਘ ਹੋਣੀ, ਰਾਗੀ ਹਰਬੰਸ ਸਿੰਘ ਹੋਣੀ, ਰਾਗੀ ਮੁਨਸ਼ਾ ਸਿੰਘ ਜੀ ਕਪੂਰਥਲੇ ਆਏ, ਤੇ ਜਿਹੜੇ ਮੇਨ ਰਾਗੀ ਸੀ ਸਾਰੇ ਸਾਰੇ ਪਹੁੰਚੇ ਸੀ। ਤੇ ਬਾਬਾ ਜੀ ਨੇ ਜੀ ਉਸ ਨੂੰ ਵੀ ਅੱਜ ਕੱਲ੍ਹ ਦੇ ਸਾਧੂ ਜਿਹੜੇ ਹੁੰਦੇ ਜੀ, ਅੱਜ ਕੱਲ੍ਹ ਦਾ ਵੀ ਕੋਈ ਮੁੱਖ ਮੰਤਰੀ ਆ, ਸੌਰੀ ਮੈਂ ਅੱਗੇ ਮੈਂ ਦੱਸ ਕੇ ਰਿਹਾ ਜੀ, ਮੁੱਖ ਮੰਤਰੀ ਆ ਜੀ ਕੋਈ ਆ ਜੀ, ਆਪਾਂ ਉਹਦੇ ਮਗਰ ਭੱਜੇ ਫਿਰਦੇ ਆ ਜੀ, ਸਭ ਕੁਝ ਭੁਲਾ ਦਿੰਦੇ ਆ ਵੀ ਇਹ ਸਾਡੀ ਸਟੇਜ ਕੀ ਆ, ਸਾਡੇ ਬਾਣਾ ਕਿਹੜਾ ਪਾਇਆ, ਸਾਡੇ ਦਸਤਾਰ ਕਿਹੜੀ ਬਣੀ ਆ, ਗੁਰੂ ਸਾਹਿਬ ਵੇਲੇ ਦੀ ਦਸਤਾਰ ਆ। ਅਸੀਂ ਵੀ ਇੱਕ ਇੱਕ ਆਪਣੇ ਆਮ ਜਿਹੜਾ ਬੰਦਾ ਵਾ, ਜਿਹੜਾ ਸਾਧੂ ਆਪਣਾ ਹੈਗਾ ਰਾਜਨੀਤਿਕ ਲੀਡਰ ਆ, ਵੀ ਜੇ ਤਾਂ ਕਾਂਗਰਸ ਦਾ ਉਹਦੇ ਮਗਰ ਭੱਜੇ ਫਿਰਨਾ, ਜੇ ਅਕਾਲੀ ਤਾਂ ਉਹਦੇ ਮਗਰ ਭੱਜੇ ਫਿਰਨਾ, ਜੇ ਕੋਈ ਹੋਰ ਜਮਾਤ ਦਾ ਉਹਦੇ ਮਗਰ ਭੱਜੇ ਫਿਰਨਾ, ਇਹ ਆ। ਪਰ ਨਾਨਕਸਰ ਦੀਆਂ ਦੋ ਬਾਬਾ ਜੀ ਨੇ ਮੈਂ ਮੈਨੂੰ ਸਭ ਪਤਾ ਜੀ ਹੁਣ ਕੀ ਕੁਛ ਹੋ ਰਿਹਾ ਵਾ, ਸਭ ਕੁਝ ਆਪਾਂ ਜਾਣਦੇ ਹਾਂ ਜੀ, ਸਾਰੇ ਜਾਣਦੇ, ਨਾਲ ਸੇ ਇਕੱਲੇ ਨਹੀਂ, ਸਾਰੇ ਪਾਸੇ ਹੋ ਰਿਹਾ। ਗੌਰਮੈਂਟ ਦੀ ਸਰਕਾਰਾਂ ਦੀ ਨਿਗਾਹ ਵਾ ਸਥਾਨਾਂ ਦੇ ਉੱਤੇ। ਅਸੀਂ ਆਪਣੇ ਆਪ ਹੀ ਖਰੀਦੇ ਜਾ ਰਹੇ ਹਾਂ, ਕੀ ਕਿਹਨੂੰ ਕਰੇ, ਆਪਣੇ ਆਪ ਖਰੀਦੇ ਰਹੇ। ਤੇ ਵੀ ਉੱਥੇ ਦੇਖੋ ਤੁਸੀਂ ਵੀ ਕੀ ਕੁਛ ਹੁੰਦਾ ਜੀ। ਵੀ ਬਾਬੇ ਦੋ ਸ਼ਰਤਾਂ ਰੱਖੀਆਂ ਸੀ, ਜਿਹਨੇ ਨਾਨਕਸਰ ਸੰਭਾਲਣਾ ਸੰਭਾਲੋ, ਵੀ ਸਾਡੀਆਂ ਦੋ ਸ਼ਰਤਾਂ, ਇਸਤਰੀ ਨੂੰ ਮਾਤਾ ਸਮਾਨ, ਪੈਸੇ ਨੂੰ ਗਊ ਦਾ ਹੱਡ। ਇਹਦਾ ਹੁਣ ਦੇਖੋ ਡਿਟੇਲ ਚ, ਇਸਤਰੀ ਨੂੰ ਮਾਂ ਸਮਝੋ, ਪੈਸੇ ਨੂੰ ਗਊ ਦਾ ਹੱਡ। ਨਾਨਕਸਰ ਗੋਲਕ ਨਹੀਂ ਰੱਖੀ, ਕੋਈ ਗੋਲਕ ਨਹੀਂ ਹੈਗੀ ਤੇ ਕੋਈ ਗੋਲਕ ਨਹੀਂ। ਫਿਰ ਕਹਿੰਦੇ ਸਵਾਲ ਉੱਠਦੇ ਜੀ, ਕਹਿੰਦੇ ਸਾਨੂੰ ਸਵਾਲ ਉੱਠਦੇ ਆ ਜੀ ਵੀ ਅਸਥਾਨ ਕਿਵੇਂ ਬਣ ਗਏ? ਦੇਖੋ ਜੀ, ਅਸਥਾਨ ਬਾਬਾ ਜੀ ਮੈਂ ਉਹ ਵੀ ਦੱਸਣ ਗਈ, ਉੱਥੇ ਤਾਂ ਸੋਨੇ ਦੀ ਸੇਵਾ ਚੱਲਦੀ ਸੀ। ਮਹਾਰਾਜਾ ਪਟਿਆਲਾ ਆਇਆ ਸੀ, ਬਾਬਾ ਜੀ ਨੇ ਬੇਗਮ ਨੂੰ ਇਸ਼ਾਰਾ ਕਰਤਾ, ਇਹਨੂੰ ਇੱਧਰ ਚ ਸੇਵਾ ਵਾਲੇ ਪਾਸੇ ਨਹੀਂ ਲੈ ਗਿਆ, ਪਾਸੇ ਸੇ ਲੈ ਜਾਓ। ਇਹ ਸੇਵਾ ਮੈਂ ਆਪਣੇ ਬਿਰਲੇ ਸੇਠ ਨੇ ਤਿੰਨ ਵਾਰੀ ਬਾਬਾ ਜੀ ਕੋਲ ਮੈਂ ਭੇਟ ਕੀਤੀ ਆ। ਇੱਕ ਵਾਰੀ ਪਹਿਲੇ ਪੈਂਤੀ ਹਜ਼ਾਰ, ਫਿਰ ਵੀਹ ਲੱਖ, ਫਿਰ ਲੱਖ ਰੁਪਇਆ ਵੀ ਕੀਤਾ ਸੀ। ਬੜੀ ਕੀਮਤੀ ਹੁੰਦੀ ਸੀ। ਇੱਕ ਵਾਰੀ ਤਾਂ ਉਹਨੇ ਕਿਹਾ ਸੀ ਬਾਬਾ ਜੀ ਮੇਰਾ ਪੱਥਰ ਦੇ ਨਾਲ ਕਰ, ਬਾਬਾ ਜੀ ਕਹਿੰਦੇ ਨਹੀਂ, ਇਹ ਨਹੀਂ ਅਸੀਂ ਹੋਣਾ। ਬਾਬਾ ਜੀ ਨੇ ਮਨਜ਼ੂਰੀ ਕੀਤੀ। ਸਰਦਾਰ ਹਰਦਿਆਲ ਸਿੰਘ ਦੁਆਰਾ ਸਟੀਲ ਦੀ ਭਰੀ ਹੋਈ ਗੱਡੀ ਭੇਜੀ, ਬਾਬਾ ਜੀ ਨਾਮ ਮਨਜ਼ੂਰ ਕਰਤੀ। ਤੇ ਫਿਰ ਉਹ ਸਰਦਾਰ ਜੈਰਾਮ ਸਿੰਘ ਜੀ ਉਹਨਾਂ ਦੇ ਰਿਸ਼ਤੇਦਾਰ ਸੀਗੇ ਸਰਦਾਰ ਹਰਦਿਆਲ ਸਿੰਘ ਜੀ ਅੰਮ੍ਰਿਤਸਰ ਦੇ। ਫਿਰ ਉਹਨੇ ਡਾਕਟਰ ਜੈਰਾਮ ਸਿੰਘ ਕਿਹਾ ਵੀ ਬਾਬਾ ਜੀ ਨੇ ਸੱਤ ਦਿਨ ਗੱਡੀ ਜਗਰਾਉਂ ਖੜੀ ਰਹੀ ਆ, ਸਾਨੂੰ ਯਾਦ ਆ ਜੀ, ਬੈਲਟ ਹੀ ਨਹੀਂ ਸੀ ਲਈ ਉੱਥੇ। ਨਾਲ ਸਿੰਘ ਕਹਿੰਦੇ ਨਹੀਂ, ਵੀ ਮੁੜ ਜਾਓ ਵਾਪਸ। ਫਿਰ ਸਰਦਾਰ ਹਰਦਿਆਲ ਸਿੰਘ ਆਪ ਆਇਆ ਸੀ। ਫਿਰ ਸਰਦਾਰ ਜੈਰਾਮ ਸਿੰਘ ਨੇ ਉਹਨਾਂ ਕਿਹਾ ਵੀ ਕਹਿੰਦੇ ਉਹਨੇ ਜੈਰਾਮ ਸਿੰਘ ਕਿਹਾ ਵੀ ਬਾਬਾ ਜੀ ਨੂੰ ਕਿਹਾ ਬੇਨਤੀ ਕਰ ਵੀ ਮੇਰੀ ਗੱਡੀ ਭੁਗਤਾ ਦੇਣੇ ਸਟੀਲ ਦੀ ਆ। ਤੇ ਜੈਰਾਮ ਸਿੰਘ ਕਹਿੰਦਾ ਤੂੰ ਕਹਿੰਦਾ ਸਟੀਲ ਦੀ ਗੱਡੀ ਦੇ ਮਾਣ ਕਰਦਾ ਫਿਰਦਾ, ਇਹ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਵੀ ਤੂੰ ਕਹਿੰਦੇ ਵੀ ਸੋਨੇ ਦੀ ਗੱਡੀ ਭੇਜ ਦੇ ਤਾਂ ਵੀ ਨਹੀਂ ਚੱਕਣਗੇ। ਵਾਹ ਜੀ ਵਾਹ, ਇਹ ਹੁੰਦੇ ਆ ਮਹਾਂਪੁਰਸ਼। ਇਹ ਨਹੀਂ ਅੱਜ ਕੱਲ੍ਹ ਹੁਣ ਵੀ ਸਾਨੂੰ ਵੀ ਮਹਾਂਪੁਰਸ਼ ਆ ਵੀ ਸਾਨੂੰ ਵੀ ਇੱਧਰੋਂ ਪੈਸਾ ਆ ਜੇ, ਇੱਧਰੋਂ ਪੈਸਾ ਆ ਜੇ, ਕੀ ਕੋਈ ਸਾਰੀ ਮਰਿਆਦਾ ਭੰਗ ਹੋਈ। ਪਰ ਮੈਂ ਸੁਣਿਆ ਇੱਕ ਚੀਜ਼ ਸ਼ੋਰ ਨੇ ਬਾਬੇ ਬਾਗ ਦਾ ਮਾਲਕ ਮਾਲੀ ਜਿਹੜਾ ਬਾਬਾ ਈਸ਼ਰ ਸਿੰਘ ਉਹਨਾਂ ਨੇ ਬਾਗ ਬਣਾਇਆ, ਉਹਨਾਂ ਮਾਲੀ ਆ। ਬਾਬਾ ਨੰਦ ਸਿੰਘ ਜੀ ਤਪੱਸਿਆ ਕੀਤੀ ਸੀ। ਬਾਬਾ ਨੰਦ ਸਿੰਘ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਤਪੱਸਿਆ ਦੇ ਉਹਨਾਂ ਦੇ ਹੁਕਮ ਦੇ ਅਨੁਸਾਰ ਰੰਗ ਭਾਗ ਲਾਇਆ। ਤੇ ਬਾਗ ਦੇ ਮਾਲੀ ਨੂੰ ਫਿਕਰ ਹੁੰਦਾ ਜੀ ਕੀ ਕਰਨਾ ਹੁਣ। ਬਾਗ ਦੇ ਮਾਲੀ ਨੇ ਆ ਕੇ ਆਪਦੀ ਸਾਰ ਆਪਦੇ ਬਾਗ ਦੀ ਲੈਣੀ ਆ ਤੇ ਵੀ ਇਹ ਤਾਂ ਵੀ ਚਾਹੁੰਦਾ ਨਹੀਂ ਜੀ ਦੈਂਤ ਜਿਹੜੇ ਮਰਿਆਦਾ ਭੰਨਣ ਉਹਨਾਂ ਦਾ ਮਾਰ ਮੁਕਾਵੇ, ਦੈਂਤ ਜਿਹੜੇ ਮਰਿਆਦਾ ਭੰਨਣ ਉਹਨਾਂ ਦਾ ਮਾਰ ਮੁਕਾਵੇ। ਇਹ ਤਾਂ ਗੁਰੂ ਸਾਹਿਬ ਬਾਣੀ ਹੁੰਦੀ ਹੈ ਇਸ ਵਿੱਚ ਕਰਕੇ। ਤੇ ਬਾਬਾ ਜੀ ਇਹ ਵੀ ਵਚਨ ਆ, ਜਿੱਥੋਂ ਮਰਿਆਦਾ ਭੰਗ ਹੋ ਜਾਂਦੀ ਆ ਉਹ ਉੱਥੋਂ ਸ਼ਕਤੀ ਚਲੀ ਜਾਂਦੀ ਆ। ਇਹ ਵੀ ਵਚਨ ਬਾਬਾ ਜੀ, ਇਹ ਤਾਂ ਆਪ ਸੁਣਿਆ ਜੀ, ਸਾਰੇ ਸਾਰੇ ਪਰਿਵਾਰ ਨੇ ਸੁਣਿਆ। ਵੀ ਇਹ ਬਸ ਜਿਹੜਾ ਹੈਗਾ ਨਾ ਇਹ ਗੱਲ ਕੋਈ ਵੀ ਆ ਵੀ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ, ਵੀ ਮਰਿਆਦਾ ਤੋਂ ਬਗੈਰ ਗੱਲ ਨਹੀਂ ਕਰਨੀ ਚਾਹੀਦੀ। ਵੀ ਇਹ ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ ਜੀ, ਦੇਖੀ ਚਲੋ ਕੀ ਆ, ਸਭ ਕੁਝ ਸਾਹਮਣੇ। ਜਿਹੜੇ ਮਰਿਆਦਾ ਭੰਨਣਗੇ, ਤੰਗ ਭੰਗ ਕਰਨਗੇ, ਵੀ ਉਹਨਾਂ ਦੇ ਸਭ ਕੁਝ ਸਾਹਮਣੇ ਆ ਜਾਣਾ, ਤੁਸੀਂ ਦੇਖੋਗੇ। ਆ ਹੀ ਜਾਂਦਾ ਹੁਣ, ਦੇਖੀ ਜਾਂਦੇ ਆਪਾਂ ਕੀ ਕੁਛ ਹੋਈ ਜਾਂਦਾ, ਦੇਖੀ ਜਾਂਦੇ ਕੀ ਕੁਛ ਹੁੰਦਾ। ਵੀ ਸਭ ਕੋਈ ਕੋਈ ਰੋਕਣਾ ਕਿਸੇ ਨੂੰ ਹੈ ਹੀ ਨਹੀਂ। ਤੇ ਮ- ਆਪਣਾ ਪਿੰਡਾਂ ਦੇ ਵਿੱਚ ਮਤੇ ਪਾਸ ਹੋ ਰਹੇ ਆ। ਮੈਨੂੰ ਪਤਾ ਸਾਰਾ ਕੁਝ, ਪਰ ਮੈਂ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਮਤੇ ਪਾਸ, ਇਹੀ ਬੇਨਤੀ ਹੈ ਜੀ। ਮੇਰਾ ਕਹਿਣ ਦਾ ਮਤਲਬ ਇਹ ਸੀ, ਰਾਜੇ ਮਹਾਰਾਜੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਲੋਚਦੇ ਸੀ, ਹਾਂ, ਹੱਥ ਬੰਨ੍ਹੀ ਖੜੇ ਹੁੰਦੇ ਸੀ, ਪਰ ਬਾਬਾ ਜੀ ਬਿਲਕੁਲ ਨਹੀਂ ਸੀ ਉਹਨਾਂ ਕੇ ਬਾਅਦ ਸਾਡਾ ਕੀ ਕੰਮ ਉਹਨਾਂ ਤੇ। ਤੇ ਐਸਾ ਕਹਿੰਦੇ ਜਾਂ ਐਸਾ ਕੋਈ ਉਹਦੇ ਕੋਲ ਤਾਂ ਜਾਵੇ ਜੇ ਕੋਈ ਸ- ਕੋਈ ਅਸੀਂ ਕੋਈ ਗਾਉਂ ਹੋਵੇ, ਸਾਨੂੰ ਤਾਂ ਕੋਈ ਗਾਉਂ ਹੀ ਨਹੀਂ। ਤੇ ਐਸਾ ਕਹਿੰਦੇ ਗੁਰੂ ਨਾਨਕ ਨੇ ਮੰਜ਼ਿਲ ਕਰੀ ਗਰੀਬਾਂ ਵਾਲੀ, ਬਾਬਾ ਜੀ ਇਹ ਬਚਨ ਕਰਦੇ, ਮੰਜ਼ਿਲ ਕਰੀ ਗਰੀਬਾਂ ਵਾਲੀ, ਪਹੁੰਚ ਨਾ ਕੋਈ ਸਕੇ, ਜਿੱਥੇ ਪੁੱਜੇ ਅਸੀਂ ਨਿਮਾਣੇ ਪੈਣ ਸ਼ਾਹਾਂ ਧੱਕੇ। ਜਿੱਥੇ ਕਹਿੰਦੇ ਅਸੀਂ ਪਹੁੰਚੇ ਹਾਂ ਉੱਥੇ ਸ਼ਾਹਾਂ ਧੱਕੇ ਪੈਂਦੇ। ਵਾਕਈ ਇਹ ਗੱਲ ਸੀ। ਤੇ ਵੀ ਨਾ ਅਸੀਂ ਕਿਤੇ ਗੁਰੂ ਨਾਨਕ ਦੇ ਨੌਕਰ ਹਾਂ, ਤੇ ਅਸੀਂ ਨਾ ਕੋਈ ਗੁਨਾਹ ਕੀਤਾ ਸੀ ਕਦੋਂ ਜਾਈਏ। ਫਿਰ ਆਪ ਆਉਂਦੇ ਸੀ ਉਹ, ਆਪ ਆਉਂਦੇ ਸੀ। ਡਾਕਟਰ ਰਜਿੰਦਰ ਪ੍ਰਸਾਦ ਵੀ, ਸੱਚ ਮੈਂ ਉਹਦਾ ਵੀ ਦੱਸਣਾ, ਉਹ ਪਹਿਲੇ ਰਾਸ਼ਟਰਪਤੀ ਸੀ ਜੀ ਜਦੋਂ ਪੰਜਾਬੀ ਸੂਬੇ ਦੀ ਐਜੀਟੇਸ਼ਨ ਚੱਲਦੀ ਸੀ। ਡਾਕਟਰ ਰਜਿੰਦਰ ਪ੍ਰਸਾਦ ਉੱਥੇ ਆਪਣੇ ਕਈਆਂ ਨੂੰ ਭੁਲੇਖਾ ਜੀ ਪਤਾ ਕਹਿੰਦੇ ਡਾਕਟਰ ਰਜਿੰਦਰ ਪ੍ਰਸਾਦ ਸੀ, ਰਾਧਾ ਕ੍ਰਿਸ਼ਨ ਸੀਗੇ, ਰਾਧਾ ਕ੍ਰਿਸ਼ਨ ਜੇ ਡੇਟ ਵੀ ਦੱਸੀ ਆ ਤੇ ਵੀ ਆਪਣਾ ਉਸ ਵਕਤ। ਪਰ ਜਿਹੜੇ ਤਾਂ ਜੀ ਆਪਣਾ ਜੇ ਆਪਣੇ ਜਿਹੜਾ ਡਾਕਟਰ ਰਜਿੰਦਰ ਪ੍ਰਸਾਦ ਸੀ, ਉਹ ਵੀ ਆਉਣਾ ਚਾਹੁੰਦੇ ਸੀ ਬਾਬਾ ਜੀ ਕੋਲ। ਤੇ ਇਹ ਡਾਕਟਰ ਬਾਬਾ ਜੀ ਨੇ ਚਰਨ ਪਾਏ ਸੀ ਉੱਨੀ ਜੁਲਾਈ ਉੱਨੀ ਸੌ ਤਰੇਹਠ ਨੂੰ, ਤਿੰਨ ਕੁ ਮਹੀਨੇ ਪਹਿਲਾਂ ਪਾਏ ਸੀ ਉੱਥੇ ਰਾਸ਼ਟਰਪਤੀ ਚਰਨ ਚਰਨ ਪਾਏ ਸੀ। ਤੇ ਤੇ ਆਪਣਾ ਜਿਹੜਾ ਡਾਕਟਰ ਰਜਿੰਦਰ ਪ੍ਰਸਾਦ ਸੀ, ਇਹ ਵੀ ਆਉਣਾ ਸੀ। ਇਹਦਾ ਪੰਜਾਬ ਦਾ ਡੇਰਾ ਆਪਣਾ ਇਹਦੇ ਸੀਗਾ ਜੀ ਫੇਰੀ ਇਹਦੀ ਢੁੱਡੀਕੇ ਆਏ ਸੀ ਕਿਸੇ ਕੰਮ ਨੇ ਜੀ, ਆਪਣਾ ਕੋਈ ਲਾਲਾ ਲਾਜਪਤ ਰਾਏ ਦਾ ਕੋਈ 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 ਸਮਾਗਮ ਸੀ, ਉੱਥੇ ਆਏ ਸੀ ਡਾਕਟਰ ਰਜਿੰਦਰ ਪ੍ਰਸਾਦ। ਉਹਨਾਂ ਨੇ ਫਿਰ ਇੱਛਾ ਪ੍ਰਗਟ ਕੀਤੀ ਵੀ ਕਹਿੰਦੇ ਮੈਂ ਨਾਨਕਸਰ ਬਾਬਾ ਜੀ ਕੋਲ ਦਰਸ਼ਨ ਕਰਨ ਜਾਣਾ। ਫਿਰ ਉਸ ਮੌਕੇ ਸਿਕਿਉਰਿਟੀ ਨੇ ਵੀ ਮਨਾ ਕਰਤਾ ਸੀ, ਕਿਉਂਕਿ ਪੰਜਾਬੀ ਸੂਬੇ ਦਾ ਪੰਜਾਬੀ ਦੀ ਐਜੀਟੇਸ਼ਨ ਬਹੁਤ ਜ਼ੋਰਾਂ ਤੇ ਚੱਲ ਰਹੀ ਸੀ। ਉਹ ਵੀ ਮੈਂ ਕਿਸੇ ਨੂੰ ਦੱਸੂਗਾ, ਉੱਥੋਂ ਮਨਾ ਕਰਤਾ ਸੀ। ਇਹ ਬੇਨਤੀ ਹੈ ਜੀ। ਤੇ ਬਾਬਾ ਜੀ ਨਾ ਵੀ ਬਾਬਾ ਜੀ ਸੀ ਆਮ ਵੀ ਹੁਣ ਵੀ ਜਿਹੜੇ ਵੀ ਕੋਈ ਕੋਈ ਜਿਹੜਾ ਕੋਈ ਮਰਿਆਦਾ ਭੰਨੂਗਾ ਉਹ ਆਪ ਜ਼ਿੰਮੇਵਾਰੀ, ਆਪਾਂ ਨੂੰ ਕੋਈ ਫਿਕਰ ਨਹੀਂ ਕਰਨ ਦੀ ਲੋੜ। ਬਾਪਾ ਜਾਣਾ ਵਾ, ਬਾਬਾ ਜੀ ਨੂੰ ਧਿਆਓ, ਬਾਬਾ ਜੀ ਬਾਬਾ ਨਾਨਕ ਸਿੰਘ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਨੂੰ ਧਿਆਓ, ਉਹਨਾਂ ਦੇ ਕੋਈ ਦਾਤਾਂ ਲੈਣੀਆਂ। ਅੱਜ ਵੀ ਤੁਸੀਂ ਨਾ ਜੀ, ਅੱਜ ਵੀ ਤੁਸੀਂ ਮੈਂ ਮੈਂ ਦੱਸੂਗਾ ਮਸਲਾ, ਅੱਜ ਵੀ ਤੁਸੀਂ ਧਿਆ ਲਓ ਉਹਨਾਂ ਨੂੰ, ਤੁਹਾਡੀ ਅੱਜ ਵੀ ਝੋਲੀਆਂ ਭਰਦੇ ਆ ਬਾਬਾ ਈਸ਼ਰ ਸਿੰਘ ਮਹਾਰਾਜ, ਅੱਜ ਵੀ ਝੋਲੀਆਂ ਭਰਦੇ ਆ। ਅਸੀਂ ਦੇਖਿਆ ਹੋਇਆ ਵੀ ਕਲਯੁਗ ਹਰੇਕ ਚੀਜ਼ ਦਾ ਰੂਪ ਧਾਰਨ ਕਰ ਸਕਦਾ, ਹਰੇਕ ਚੀਜ਼ ਦਾ, ਪਰ ਇੱਕ ਇਮੀਡੀਏਟ ਗੁਰੂ ਦਾ ਰੂਪ ਨਹੀਂ ਧਾਰਨ ਕਰ ਸਕਦਾ। ਇਵੇਂ ਜਿਹਦੇ ਤੁਸੀਂ ਇਹਨਾਂ ਅੱਖਾਂ ਦਰਸ਼ਨ ਕੀਤੇ ਹੋਣ, ਉਹ ਉਹਦਾ ਰੂਪ ਨਹੀਂ, ਉਹ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਸੀਂ ਦੇਖਿਆ। ਇਹੀ ਬੇਨਤੀ ਹੈ ਜੀ। ਹੋਰ ਕੋਈ ਦਾਸ ਕੋਈ ਕੋਈ ਗਲਤ ਹੋਵੇ ਤਾਂ ਦਾਸ ਮਾਫੀ ਦਾ ਜਾਚਕ ਹਾਂ। ਤੇ ਅੰਤ ਵਿੱਚ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।